ਦਿਨ ਚੰਗੇ ਤਾਂ ਗਏ ਮੇਰੇ ਬਾਪੂ ਤੂੰ ਨੀ ਵੇਖਣੇ ਸੀ।
Punjabi Crowd ਤੇ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਜੁੜੀ ਹੈ ਪੰਜਾਬੀ ਗਾਇਕਾ Gurlez Akhtar ਦੇ ਨਾਲ, ਜਿਨ੍ਹਾਂ ਦਾ ਹਾਲ ਹੀ ਵਿੱਚ ਬਾਪੂ ਗਾਣਾ ਰਿਲੀਜ਼ ਹੋਇਆ, ਜੋ ਉਹਨਾਂ ਨੇ ਫਾਦਰ ਡੇ ਤੇ ਆਪਣੇ ਬਾਪੂ ਲਈ ਗਾਇਆ ਹੈ। ਤੇ ਗਾਣਾ ਰਿਲੀਜ਼ ਹੋਣ ਤੋਂ ਬਾਅਦ Gurlez Akhtar ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਭਾਵੁਕ ਕਰ ਦੇਣ ਵਾਲੀ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਆਪਣੇ ਬਾਪੂ ਦੇ ਲਈ ਕੁਝ ਲਾਈਨਾਂ ਲਿਖੀਆਂ ਨੇ ਤੇ ਉਹ ਲਿਖਦੇ ਨੇ, ਅਸੀਂ ਬਾਪੂ ਦਾ ਸਾਥ ਬਹੁਤ ਘੱਟ ਵਕਤ ਲਈ ਮਾਣਿਆ, ਕਿਉਂਕਿ ਡੈਡ ਸਾਨੂੰ ਸਰੀਰਕ ਰੂਪ 'ਚ ਬਹੁਤ ਪਹਿਲਾਂ ਛੱਡ ਗਏ ਸਨ। ਡੈਡ ਦੇ ਜਾਣ ਤੋਂ ਬਾਅਦ ਬਹੁਤ ਔਖ ਦੇਖੀ, ਚੰਗੇ ਮਾੜੇ ਦਿਨ ਦੇਖੇ। ਸਭ ਦੇ ਮਾਂ-ਬਾਪ ਸਲਾਮਤ ਰਹਿਣ। ਸਾਡੀ ਮਾਂ ਨੇ ਸਾਡਾ ਬਹੁਤ ਸਾਥ ਦਿੱਤਾ, ਉਹ ਪਿਓ ਵੀ ਬਣੀ ਤੇ ਮਾਂ ਹੋਣਾ ਵੀ ਨਾ ਭੁੱਲੀ। ਮੇਰੇ ਨਾਲ ਤਾਂ ਹਮੇਸ਼ਾ ਢਾਲ ਬਣ ਕੇ ਖੜੀ ਰਹੀ। ਜਿਵੇਂ ਆਪਾਂ ਮਾਂ ਦਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ, ਏਦਾਂ ਹੀ ਬਾਪ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਜ਼ਿੰਦਗੀ 'ਚ, ਪਰ ਆਪਾਂ ਕਦੇ ਵੀ ਆਪਣਾ ਪਿਆਰ ਆਪਣੇ ਬਾਪੂ ਨੂੰ ਜਤਾਉਂਦੇ ਨਹੀਂ। ਮੇਰੀ ਕਹਾਣੀ 'ਚ ਬਹੁਤ ਦੀ ਕਹਾਣੀ ਮਿਲੇਗੀ। ਦਿਲ 'ਚ ਬਹੁਤ ਕੁਝ ਆ ਰਿਹਾ ਤੁਹਾਡੇ ਨਾਲ ਸਾਂਝਾ ਕਰਨ ਨੂੰ, ਪਰ ਮੈਂ ਕਿਹਾ ਕਿ ਗੱਲਾਂ ਨਾਲ ਨਹੀਂ, ਗਾਣੇ ਰਾਹੀਂ ਆਪਣੇ ਦਿਲ ਦੇ ਵਲਵਲੇ ਸਾਂਝੇ ਕਰਦੀ ਹਾਂ। ਬਹੁਤ ਦੇਰ ਤੋਂ ਮੇਰਾ ਇੱਕ ਸੁਪਨਾ ਸੀ ਕਿ ਮੈਂ ਆਪਣੇ ਡੈਡ ਨੂੰ ਕੋਈ ਗਾਣਾ ਟ੍ਰਿਬਿਊਟ ਕਰਾਂ, ਬਟ ਮੈਨੂੰ ਕੁਝ ਮਿਲ ਨਹੀਂ ਰਿਹਾ ਸੀ ਜਿੱਦਾਂ ਦਾ ਮੈਂ ਚਾਹੁੰਦੀ ਸੀ। ਇੱਕ ਦਿਨ ਐਸਾ ਸੋਹਣਾ ਸਬੱਬ ਬਣਿਆ ਕਿ ਮੈਂ ਤੇ ਆਰਨੇਤ ਵੀਰ ਇਕੱਠੇ ਇੱਕ ਪ੍ਰੋਗਰਾਮ ਤੇ ਚੰਗੇ ਮਾੜੇ ਵਕਤਾਂ ਦੀਆਂ ਗੱਲਾਂ ਕਰਦੇ ਸੀ ਕਿ ਮੈਂ ਆਪਣੇ ਡੈਡ ਦੀਆਂ ਗੱਲਾਂ ਕਰਨ ਲੱਗੀ। ਆਰਨੇਤ ਵੀਰ ਨੇ ਮੇਰੇ ਦਰਦ ਨੂੰ ਗਾਣੇ ਦੇ ਵਿੱਚ ਇੰਨਾ ਸੋਹਣਾ ਬਿਆਨ ਕੀਤਾ ਕਿ ਮਨ ਰੋ ਵੀ ਰਿਹਾ ਸੀ ਤੇ ਖੁਸ਼ ਵੀ ਹੋ ਰਿਹਾ ਸੀ ਕਿ ਮੈਂ ਜੋ ਚਾਹੁੰਦੀ ਸੀ ਉਵੇਂ ਦਾ ਹੀ ਗਾਣਾ ਲਿਖਿਆ ਗਿਆ ਆਰਨੇਤ ਨੇ। ਹੁਣ ਬਾਕੀ ਤੁਸੀਂ ਸਾਰੇ ਸੁਣ ਕੇ ਦੱਸ ਦੇਣਾ ਕਿ ਕਿੱਦਾਂ ਦਾ ਗਾਣਾ ਲੱਗਿਆ ਤੁਹਾਨੂੰ। ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਇਹ ਗਾਣਾ ਮੇਰਾ ਤੇ ਆਰਨੇਤ ਦਾ ਨਹੀਂ, ਤੁਹਾਡਾ ਸਭ ਦਾ। Happy Father's Day. ਸੋ ਇਹ ਸੀ ਭਾਵੁਕ ਪੋਸਟ ਜੋ Gurlez Akhtar ਨੇ ਸਾਂਝੀ ਕੀਤੀ। ਤੇ ਤੁਹਾਨੂੰ ਆਪਣੇ ਬਾਪੂ ਨਾਲ ਕਿੰਨਾ ਪਿਆਰ ਹੈ, ਤੁਸੀਂ ਕਮੈਂਟ ਬਾਕਸ ਵਿੱਚ ਆਈ ਲਵ you ਬਾਪੂ ਲਿਖ ਕੇ ਜ਼ਰੂਰ ਦੱਸੋ ਤੇ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।